ਮੁੱਖ ਮੰਤਰੀ ਸਾਹਿਬ ਗੱਡੀ ਦੇ ਅੰਦਰ, ਲੋਕਾਂ ਨੇ ਵਿਰੋਧ ਕਰ ਦਿੱਤਾਗਾ।
ਤੁਸੀਂ ਕੋਈ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ।
ਪਾਣੀ ਫੇਰ ਆ ਗਿਆ,
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ।
ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਜਿੱਥੇ ਲੋਕ ਫੁੱਲਾਂ ਦੇ ਨਾਲ ਸਵਾਗਤ ਕਰ ਰਹੇ ਨੇ, ਉੱਥੇ ਹੀ ਮੌੜ ਮੰਡੀ ਦੇ ਵਿੱਚ ਮੁੱਖ ਮੰਤਰੀ ਮਾਨ ਦਾ ਲੋਕਾਂ ਦੇ ਵੱਲੋਂ ਭਾਰੀ ਵਿਰੋਧ ਵੇਖਣ ਨੂੰ ਮਿਲਿਆ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਲੋਕਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਦੇ ਵਿਰੋਧ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਵੀ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਸੀ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਸੀਐਮ bhagwant mann ਮੁਰਦਾਬਾਦ, ਸੁਖਬੀਰ ਮੁਰਦਾਬਾਦ, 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 ਐਮਐਲਏ ਮਾਈਸਰਖਾਨਾ ਸੀਐਮ bhagwant mann, ਪੰਜਾਬ ਸਰਕਾਰ ਠੱਗੀ ਸਰਕਾਰ, ਗੁੰਡੇ ਸਰਕਾਰ ਮੁਰਦਾਬਾਦ, ਤਿੰਨੋਂ ਬੰਦੇ ਵਾਪਸ ਲਿਆਓ, ਪ੍ਰਸ਼ਾਸਨ ਸਾਰਾ, ਪੰਜਾਬ ਸਰਕਾਰ।
ਦੱਸਦੀ ਕਿ ਮੁੱਖ ਮੰਤਰੀ ਮਾਨ ਦੇ ਰੋਡ ਸ਼ੋਅ ਤੋਂ ਪਹਿਲਾਂ ਮੌੜ ਤੋਂ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਵੀ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤਸਵੀਰਾਂ ਵੇਖ ਸਕਦੇ ਹੋ ਕਿ ਚੋਣ ਪ੍ਰਚਾਰ ਦੇ ਦੌਰਾਨ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਲੋਕਾਂ ਦੇ ਵੱਲੋਂ ਘੇਰਿਆ ਗਿਆ ਤੇ ਤਿੱਖੇ ਸਵਾਲ ਪੁੱਛੇ ਗਏ ਕਿ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ, ਜਦਕਿ ਉਹਨਾਂ ਦੀ ਸਰਕਾਰ ਨੂੰ ਦੋ ਸਾਲ ਬੀਤ ਚੁੱਕੇ ਨੇ। ਸਰਕਾਰ ਦੇ ਖਿਲਾਫ ਲੋਕਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ।
ਕੁਛ ਕਰੀ ਜਾਈਓ।
ਕਿਉਂ ਦੱਸੋ?
ਨਹੀਂ, ਤੁਸੀਂ ਆਈ
ਨਾਰਮਲ ਗੱਲਬਾਤ ਹੋ ਰਹੀ ਹੈ।
ਦੇਖੋ ਵੀ ਅਸੀਂ ਕਰੀਏ ਇੱਕ ਮਿੰਟ, ਕੋਈ ਗੱਲ ਨਹੀਂ।
ਕੀ ਹੋ ਗਿਆ?
ਤੁਸੀਂ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ।
ਪਾਣੀ ਫੇਰ ਆ ਗਿਆ,
ਅਸੀਂ ਕਿੱਥੇ ਜਾਵਾਂਗੇ?
ਰਾਤ ਨੂੰ ਤਿੰਨ ਵਜੇ ਦੇਖ ਕੇ ਗਏ ਨੀ ਵੀ ਢੱਕਣ ਚ
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆਹ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਨਾ ਇੰਨਾ ਗਲੀ ਦਾ ਹਾਲ ਦੇਖ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਲੋਕਾਂ ਦੀਆਂ ਫਲਸ਼ਾਂ ਨਹੀਂ ਚੱਲਦੀਆਂ,
ਫਲਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲਸ਼ ਨਹੀਂ ਚੱਲ ਰਹੀ।
ਪੰਜਾਬ ਸਰਕਾਰ।
ਤੁਸੀਂ ਇੱਕੋ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ।
ਛੇ ਮਹੀਨੇ ਹੋ ਗਏ ਜੀ, ਬਹੁਤ ਦੁਖੀ ਹੈ।
ਛੇ ਮਹੀਨੇ, ਦੋ ਸਾਲ ਹੋ ਗਏ।
ਅਸੀਂ
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਖਾਣ ਲੱਗੇ ਡੇਰੇ ਜਾਂਦਾ ਅਸੀਂ ਲੜਦੇ ਹਾਂ। ਭੋਲੇ ਨੂੰ ਪੁੱਛਣੀ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ, ਠੀਕ ਹੈ? ਅਸੀਂ ਡੇਰੇ ਸਾਹਿਬ ਨਾਲ ਪਿਆਰ ਪੂਰੇ ਵੀ ਪਾਵਾਂਗੇ, ਨਾਲੇ ਅਸੀਂ ਤੁਹਾਨੂੰ
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ। ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ।
ਪੁੱਠਾ ਬੋਲਦੇ ਆ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਐ ਨਹੀਂ ਕਹਿੰਦੇ ਅਸੀਂ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ, ਪਰ
ਅਸੀਂ ਬਾਹਰ ਹੈ। ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ? ਕੋਈ ਨਹੀਂ, ਇੱਕ ਪਰਸੈਂਟ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ ਤੁਹਾਡੀ ਵੋਟ, ਇੱਕ ਪਰਸੈਂਟ ਵੀ ਨਹੀਂ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲੋਕਾਂ ਨੂੰ ਪਾਣੀ ਪਿਆਉਣ ਵਾਲੀ ਸਰਕਾਰ
ਲਾਓ। ਤੁਸੀਂ ਘਰਾਂ 'ਚ ਪਾਣੀ ਆਉਂਦਾ ਦੇਖੋ, ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਸਰਕਾਰ।
ਦੱਸਦੇ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਰੱਖੇ ਗਏ ਮੁੱਖ ਮੰਤਰੀ bhagwant mann ਦੇ ਰੋਡ ਸ਼ੋਅ ਤੋਂ ਪਹਿਲਾਂ ਹੀ ਮੌੜ ਮੰਡੀ ਦੇ ਵਪਾਰੀਆਂ ਦੇ ਵੱਲੋਂ ਪਿਛਲੇ ਦਿਨੀ ਹੋਈਆਂ ਘਟਨਾਵਾਂ ਤੇ ਕੋਈ ਕਾਰਵਾਈ ਨਾ ਕਰਨ ਅਤੇ ਐਮਐਲਏ ਸੁਖਬੀਰ ਮਾਈਸਰਖਾਨਾ ਦੇ ਵਿਰੋਧ ਦੇ ਵਿੱਚ ਮੌੜ ਮੰਡੀ ਨੂੰ ਬੰਦ ਕਰਕੇ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ bhagwant mann ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਵੀ ਲੋਕਾਂ ਦੇ ਵੱਲੋਂ ਕੀਤੀ ਗਈ। Bureau report, Punjabi Lok channel.